ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਰਾ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਚੌਥੇ ਪਾਤਸ਼ਾਹ ਜੀ ਆਸਾ ਰਾਗ ਵਿੱਚ ਪਾਤਸ਼ਾਹ ਜੀ ਦੇ ਸ਼ੰਤ ਚੱਲ ਰਹੇ ਹਨ। ਸਤਿਗੁਰੂ ਜੀ ਦੇ ਬਾਰਾਂ ਸ਼ਬਦ ਸੰਪੂਰਨ ਹੋਏ ਹਨ। ਇਸ ਰਾਗ ਦੇ ਕੁੱਲ ਉੱਨੀ ਸ਼ਬਦ ਆਸ਼ਾ ਜੀ ਦੇ ਸੰਪੂਰਨ ਹੋਏ। ਅਖੀਰਲੇ ਅਖੀਰਲਾ ਸ਼ੰਤ ਮਹਾਰਾਜ ਜੀ ਦਾ ਇਹ ਆਰੰਭ ਹੁੰਦਾ ਹੈ। ਚਾਰ ਸੌ ਇਕਵੰਜਾ ਅੰਗ ਤੇ ਪਾਤਸ਼ਾਹ ਜੀ ਦਾ ਸ਼ਬਦ ਸੁਭਾਇਮਾਨ ਹੈ। ਆਓ ਸਤਿਗੁਰੂ ਜੀ ਆਪਣੀ ਰਸਨਾ ਤੋਂ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਆਸਾ ਮਹੱਲਾ ਚੌਥਾ। ਆਸਾ ਰਾਗ ਵਿੱਚ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਬਚਨ ਕਰਦੇ ਹਨ। ਜਿਨਾ ਭੇਟਿਆ ਮੇਰਾ ਪੂਰਾ ਸਤਿਗੁਰੂ, ਤਿਨ ਹਰ ਨਾਮ ਦ੍ਰਿੜਾਵੈ RAM ਰਾਜੇ। ਤਿਸ ਕੀ ਤ੍ਰਿਸ਼ਨਾ ਭੁਖ ਸਭ ਉਤਰੈ, ਜੋ ਹਰ ਨਾਮ ਧਿਆਵੈ। ਜੋ ਹਰ ਹਰ ਨਾਮ ਧਿਆਏਂਦੇ, ਤਿਨ ਜਮ ਨੇੜ ਨ ਆਵੈ। ਜਨ ਨਾਨਕ ਹਰ ਕਿਰਪਾ ਕਰ, ਨਿਤ ਜਪੈ ਹਰ ਨਾਮ ਹਰ ਨਾਮ ਧਿਰਾਵੈ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਚੌਥੇ ਪਾਤਸ਼ਾਹ ਜੀ ਸ਼ਬਦ ਦੀ ਇਸ ਬੰਦ ਦੀ ਆਰੰਭਤਾ ਕਰਦੇ ਹਨ। ਜਗਿਆਸੂ ਮੁਖ ਦੁਆਰਾ ਮਹਾਰਾਜ ਜੀ ਸ਼ਬਦ ਉਚਾਰਨ ਕਰਦੇ ਹਨ, ਜਿਨ੍ਹਾਂ ਭੇਟਿਆ ਮੇਰਾ ਪੂਰਾ ਸਤਿਗੁਰੂ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਗੁਰਮੁਖਾਂ ਨੇ, ਗੁਰਸਿੱਖਾਂ ਨੇ, ਜਗਿਆਸੂ ਪਿਆਰਿਆਂ ਨੇ, ਮਹਾਰਾਜ ਜੀ ਕਹਿੰਦੇ ਉਹ ਪ੍ਰਭੂ ਨੂੰ, ਸਤਿਗੁਰਾਂ ਨੂੰ ਜਪਣਾ ਕੀਤਾ, ਧਿਆਉਣਾ ਕੀਤਾ।
ਪੂਰੇ ਸਤਿਗੁਰੂ ਨੂੰ ਜਪਣਾ ਕੀਤਾ, ਤਿਨ ਹਰ ਨਾਮ ਦ੍ਰਿੜਾਵੇ RAM ਰਾਜੇ। ਮਹਾਰਾਜ ਜੀ ਕਹਿੰਦੇ ਫਿਰ ਸੱਚਾ ਸਤਿਗੁਰੂ ਉਹਨਾਂ ਨੂੰ ਨਾਮ ਦ੍ਰਿੜ ਕਰਾਂਦਾ ਹੈ। ਸਤਿਗੁਰ ਸਿੱਖੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਸੱਚਾ ਸਤਿਗੁਰ ਦੇ ਨਾਲ ਕਿਸੇ ਪ੍ਰਾਨੀ ਦਾ, ਜਗਿਆਸੂ ਦਾ, ਗੁਰਸਿੱਖ ਦਾ ਜਦੋਂ ਭਾਈ ਮੇਲ ਬਣਦਾ ਹੈ ਤੇ ਸਤਿਗੁਰੂ ਜੀ ਫਿਰ ਗੁਰਸਿੱਖ ਦੀ ਝੋਲੀ ਵਿੱਚ ਨਾਮ ਦੀ ਦਾਤ ਪਾਉਂਦੇ ਹਨ, ਨਾਮ ਦੀ ਬਰਕਤ ਬਖਸ਼ਦੇ ਹਨ। ਇਹ ਸੱਚੇ ਗੁਰੂ ਦੀ ਮਹਿਮਾ ਹੈ। ਗੁਰਸਿੱਖ ਨੂੰ ਨਾਮ ਦਾ ਧਨ ਬਖਸ਼ਦੇ ਹਨ, ਨਾਮ ਧਨ ਦਿੰਦੇ ਹਨ। ਇਹ ਧਨ ਜਿਹੜਾ ਖਰਚਾ ਜਿਹੜਾ ਮਹਾਰਾਜ ਜੀ ਕਹਿੰਦੇ ਕਦੀ ਖਤਮ ਨਹੀਂ ਹੁੰਦਾ, ਕਦੀ ਇਹ ਖਤ ਸੰਸਾਰੀ ਧਨ ਜਿਹੜਾ ਕੱਚਾ ਧਨ ਹੈ, ਜਿਹੜਾ ਕਿ ਆਵਣ ਜਾਣ ਹੈ। ਇਹ ਨਾਮ ਧਨ ਜਿਹੜਾ ਐਸਾ ਧਨ ਹੈ ਜਿਹੜਾ ਜਿਹਨੂੰ ਕੋਈ ਚੋਰ ਖੋਹ ਨਹੀਂ ਸਕਦਾ, ਅਗਨ ਸਾੜ ਨਹੀਂ ਸਕਦੀ, ਪਾਣੀ ਗਾਲ ਨਹੀਂ ਸਕਦਾ। ਇਹ ਵੱਧਦਾ ਜਾਂਦਾ, ਖੁੱਟ ਧਨ ਹੈ ਜਿਹਨੂੰ ਮਹਾਰਾਜ ਜੀ ਕਹਿੰਦੇ ਵੱਧਦਾ ਹੈ। ਤੇ ਮਹਾਰਾਜ ਜੀ ਗੁਰਸਿੱਖ ਦੀ ਝੋਲੀ ਵਿੱਚ ਨਾਮ ਦੀ ਦਾਤ ਜਦੋਂ ਪਾਉਂਦੇ ਹਨ, ਤਿਨ ਹਰ ਨਾਮ ਦ੍ਰਿੜਾਵੈ, ਉਹ ਮਹਾਰਾਜ ਦੇ ਗੁਰਸਿੱਖ ਚਰਨਾਂ ਦੇ ਵਿੱਚ ਹਾਜ਼ਰੀ ਭਰਦੇ ਹਨ, ਗੁਰੂ ਦੇ ਦਰਸ਼ਨ ਕਰਦੇ ਹਨ ਤੇ ਮਹਾਰਾਜ ਜੀ ਨਾਮ ਦ੍ਰਿੜ ਕਰਾਉਂਦੇ ਹਨ। ਤਿਸ ਕੀ ਤ੍ਰਿਸ਼ਨਾ ਭੁੱਖ ਸਭ ਉਤਰੈ, ਜੋ ਹਰ ਨਾਮ ਧਿਆਵੈ। ਉਹ ਸਤਿਗੁਰੂ ਜੀ ਮਾਲਕ ਮਹਾਰਾਜ ਜੀ ਮਹਾਰਾਜ ਜੀ ਕਹਿੰਦੇ ਤ੍ਰਿਸ਼ਨਾ ਦੀ ਭੁੱਖ ਲਾਹ ਦਿੰਦੇ ਹਨ। ਜਦੋਂ ਵਾਰ-ਵਾਰ ਸਤਿਗੁਰੂ ਜੀ ਨਾਮ ਦ੍ਰਿੜ ਕਰਾਉਂਦੇ ਹਨ ਜਗਿਆਸੂ ਨੂੰ, ਤੇ ਮਹਾਰਾਜ ਜੀ ਕਹਿੰਦੇ ਫੁਰਨਿਆਂ ਦੀ, ਤ੍ਰਿਸ਼ਨਾ ਦੀ ਭੁੱਖ ਜਿਹੜੀ ਹੈ ਲਹਿ ਜਾਂਦੀ ਆ। ਉਹ ਤ੍ਰਿਸ਼ ਕੀ ਤ੍ਰਿਸ਼ਨਾ ਭੁੱਖ ਸਭ ਉਤਰੈ, ਜੋ ਹਰ ਨਾਮ ਧਿਆਵੇ। ਜਿਨ੍ਹਾਂ ਨੇ ਮਹਾਰਾਜ ਜੀ ਕਹਿੰਦੇ ਨਾਮ ਨੂੰ ਧਿਆਉਣਾ ਕੀਤਾ ਭਾਈ, ਉਹਨਾਂ ਦੀ ਇਹ ਭੁੱਖ ਲਹਿ ਜਾਂਦੀ ਹੈ। ਜੋ ਹਰ ਹਰ ਨਾਮ ਧਿਆਇਂਦੇ, ਤਿਨ ਜਮ ਨੇੜ ਨਾ ਆਵੈ। ਪਾਤਸ਼ਾਹ ਜੀ ਕਹਿੰਦੇ ਭਾਈ ਜਿਨ੍ਹਾਂ ਨੇ ਗੁਰਸਿੱਖਾਂ ਨੇ ਨਾਮ ਨੂੰ ਧਿਆਉਣਾ ਕੀਤਾ ਜਗਿਆਸੂਆਂ ਨੇ, ਉਹਨਾਂ ਦੀ ਮਹਾਰਾਜ ਜੀ ਕਹਿੰਦੇ ਭਉ ਲਹਿ ਜਾਂਦਾ ਹੈ, ਤਿਨ ਜਮ ਨੇੜ ਨਾ ਆਵੈ। ਤੇ ਮਹਾਰਾਜ ਜੀ ਬਚਨ ਵੀ ਕਰਦੇ ਹਨ, ਨਾ ਹੋ ਨਾ ਤੂਨੋ ਛੁਟੋ ਨਿਕਟ ਨਾ ਜਾਇਓ ਦੂਤ। ਉੱਥੇ ਤਾਂ ਧਰਮਰਾਜ ਨੂੰ ਵੀ ਮਹਾਰਾਜ ਜੀ ਹਦਾਇਤ ਦੇ ਦਿੰਦੇ ਨੇ ਕਿ ਜਮਦੂਤਾਂ ਨੂੰ ਵੀ ਗੁਰਸਿੱਖਾਂ ਦੇ, ਭਗਤਾਂ ਦੇ, ਗੁਰਮੁਖ ਪਿਆਰਿਆਂ ਦੇ ਕੋਲ ਤੁਹਾਡਾ ਕੋਈ ਲੈਣ ਦੇਣ ਨਹੀਂ, ਕੰਮ ਨਹੀਂ, ਕਿਉਂਕਿ ਜਮਦੂਤ ਤਾਂ ਉਹਨਾਂ ਕੋਲ ਜਾਂਦੇ ਹਨ ਜਿਨ੍ਹਾਂ ਦਾ ਬਹੁਤ ਵੱਡਾ ਚਿੱਠਾ ਹੁੰਦਾ ਸੰਸਾਰੀ ਕਰਮਾਂ ਦਾ, ਪਰ ਗੁਰਸਿੱਖ ਦੇ ਕਰਮ ਦਾ ਲੇਖਾ ਜੋਖਾ ਮਹਾਰਾਜ ਜੀ ਪਾੜ ਦਿੰਦੇ ਹਨ। ਜਿਵੇਂ ਗੁਰਸਿੱਖ ਭਾਈ ਮਹਾਂ ਸਿੰਘ ਦਾ ਵਧਾਵਾ ਪਾੜਤਾ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਾਲੀ ਮੁਕਤੇ ਜਦੋਂ ਮੁਕਤ ਕੀਤੇ, ਉਹ ਅੱਗੇ ਇੱਕੀ ਵਿਸਾਖ ਦਾ ਦਿਨ ਆ ਰਿਹਾ ਥੋੜ੍ਹੇ ਦਿਨਾਂ ਬਾਅਦ, ਤਿੰਨ ਮਈ ਵਾਲੇ ਦਿਨ ਇੱਕੀ ਵਿਸਾਖ ਹੈ। ਇੱਕੀ ਵਿਸਾਖ ਨੂੰ ਇਹ ਭਾਰੀ ਜੰਗ ਹੋਇਆ ਸੀ, ਅਖੀਰਲਾ ਜੰਗ।
ਜਿਸ ਵੇਲੇ ਮਹਾਰਾਜ ਜੀ ਅੱਗੇ ਕਮਰ ਕੱਸਾ ਖੋਲ੍ਹਿਆ ਨਾ, ਅਖੀਰਲਾ ਜੰਗ ਸੀ ਖਤਰਾਣੇ ਦੀ ਢਾਬ ਤੇ ਟਿੱਬੀ ਦੇ ਉੱਤੇ ਜੰਗ ਹੋਇਆ, ਜਿੱਥੇ ਗਿਣਵੇਂ ਸਿੰਘ ਸੀ ਮਹਾਰਾਜ ਜੀ ਨਾਲ, ਤੇ ਪਿੱਛੇ ਭਾਰੀ ਲਸ਼ਕਰ ਸਰਕਾਰ ਦਾ, ਸੂਬੇ ਦਾ। ਤੇ ਮਹਾਰਾਜ ਜੀ ਕਹਿੰਦੇ ਕਿ ਹੁਣ ਕੋਈ ਜਗ੍ਹਾ ਨਹੀਂ ਹੈਗੀ ਲੜਨ ਵਾਸਤੇ। ਦਸ਼ਮੇਸ਼ ਪਾਤਸ਼ਾਹ ਕਹਿੰਦੇ ਕੋਈ ਜਗ੍ਹਾ ਨਹੀਂ, ਕੀ ਕੀਤਾ ਜਾਵੇ, ਕਿ ਇਹਨਾਂ ਦਾ ਟਾਕਰਾ ਕਰਨ ਵਾਸਤੇ ਕੋਈ ਓਹਲਾ ਚਾਹੀਦਾ ਹੈ। ਕਿ ਥੋੜ੍ਹੇ ਗਿਣਵੇਂ ਸਿੰਘ ਸੀ। ਤੇ ਮਹਾਰਾਜ ਜੀ ਖਦਰਾਣੇ ਦੀ ਢਾਬ ਨੂੰ ਢਾਲ ਬਣਾਇਆ, ਉੱਚੀ ਟਿੱਬੀ ਸੀ ਸੰਗਤ ਜੀ, ਉੱਥੇ ਮਹਾਰਾਜ ਨੇ ਝਾੜੀਆਂ ਦੇ ਉੱਤੇ ਬਸਤਰ ਸੁੱਟ ਤੇ, ਸਿੰਘਾਂ ਦੇ ਬਸਤਰ ਸਨ ਜਿਹੜੇ ਫਾਲਤੂ, ਉਹ ਚਾਦਰੇ ਉਹਦੇ ਉੱਤੇ ਪਾ ਤੇ ਝਾੜੀਆਂ ਤੇ ਓਹਲਾ ਲੈ ਕੇ ਸਤਿਗੁਰੂ ਜੀ ਨੇ ਬਾਣ ਛੱਡੇ। ਉੱਥੇ ਫਿਰ ਭਾਰੀ ਜੰਗ ਹੋਇਆ, ਉੱਥੇ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ। ਜਿਹੜੀ ਮਹਾਂ ਸਿੰਘ ਦੇ ਸਣੇ ਚਾਲੀ ਸਿੰਘ ਜਿਹੜੇ ਵਧਾਵਾ ਲਿਖ ਕੇ ਗਏ ਸੀ, ਉਹ ਵਾਪਸ ਆਏ। ਉੱਥੇ ਮਹਾਂ ਸਿੰਘ ਜੀ ਅਖੀਰਲੇ ਸਵਾਸਾਂ ਤੇ ਸੀ, ਸਿਸਕਦੇ ਪਏ ਸੀ। ਮਹਾਰਾਜ ਜੀ ਜਿਸ ਵੇਲੇ ਜੰਗ ਸਮਾਪਤ ਹੋਏ, ਉਸ ਵੇਲੇ ਵਾਰੀ-ਵਾਰੀ ਜੰਗ ਦੇ ਵਿੱਚ ਤੱਕ ਰਹੇ ਹਨ। ਜੋੜਾ ਪੈਰਾਂ ਤੋਂ ਉਤਾਰਤਾ ਸਤਿਗੁਰਾਂ ਨੇ, ਤੇ ਜਾ ਕੇ ਦੇਖਦੇ ਹਨ ਮਹਾਰਾਜ ਜੀ ਸਿੰਘਾਂ ਦੇ ਮੂੰਹ ਪੂੰਝਦੇ ਆਪਣੇ ਜਾਮੇ ਕੰਬਰ ਕੱਸਾ ਖੋਲ੍ਹ ਕੇ ਮਹਾਰਾਜ ਜੀ ਮੂੰਹ ਸਿੰਘਾਂ ਦੇ ਪੱਟ ਤੇ ਆਪਣੇ ਪੱਟ ਤੇ ਸੀਸ ਰੱਖ ਕੇ ਸਾਰੇ ਸਿੰਘਾਂ ਨੂੰ ਤੱਕਦੇ ਹਨ। ਤੇ ਜਿੰਨੀ ਜਿੰਨੀ ਦੂਰੀ ਤੇ ਸਿੰਘ ਪਏ ਹਨ ਨਾ, ਉਹਨਾਂ ਉਹਨਾਂ ਖਿਤਾਬ ਦਿੰਦੇ ਹਨ ਮਹਾਰਾਜ ਇਹ ਮੇਰਾ ਚਾਲੀ ਜਹਾ, ਜਿੰਨੀ ਜਿੰਨੀ ਵਿੱਥ ਤੇ ਜਿੰਨਿਆਂ ਨੂੰ ਸ਼ਹੀਦ ਕੀਤਾ, ਉਵੇਂ ਉਵੇਂ ਮਹਾਰਾਜ ਜੀ ਖਿਤਾਬ ਦਿੰਦੇ ਹਨ ਤੇ ਮੂੰਹ ਜਾਮੇ ਦੇ ਨਾਲ ਪੂੰਝਦੇ ਹਨ, ਪਿਆਰ ਕਰਦੇ ਹਨ। ਜਦੋਂ ਮਹਾਂ ਸਿੰਘ ਦੀ ਵਾਰੀ ਆਈ, ਅੱਗੇ ਦੇਖਿਆ ਮਹਾਂ ਸਿੰਘ ਜਿੰਦਾ ਹੈ ਤੇ ਮਹਾਰਾਜ ਨੇ ਪੱਟ ਤੇ ਸੀਸ ਰੱਖਿਆ ਤੇ ਬਹੁਤ ਪਿਆਰ ਕਰਦੇ ਹਨ। ਗੁਰੂ ਦਸ਼ਮੇਸ਼ ਪਾਤਸ਼ਾਹ ਜੀ ਕਹਿੰਦੇ ਮਹਾਂ ਸਿੰਘ ਜੀ ਕੀ ਚਾਹੀਦਾ? ਉਹਦੇ ਮੂੰਹ ਦੇ ਖੂਨ ਦੇ ਬਹੁਤ ਜ਼ਿਆਦਾ ਖੂਨ ਸੀ ਤੇ ਮਹਾਰਾਜ ਜੀ ਆਪਣੇ ਪੋਸ਼ਾਕ ਦੇ ਨਾਲ ਦੇਖੋ ਸਿੰਘ ਦਾ ਮੂੰਹ ਪੂੰਝ ਰਹੇ ਹਨ। ਆਪਣੇ ਕੰਬਰ ਕੱਸੇ ਦਾ ਪੱਲਾ ਲੈ ਕੇ ਮੂੰਹ ਪੂੰਝਿਆ ਭਾਈ ਮਹਾਂ ਸਿੰਘ ਦਾ। ਤੇ ਮਹਾਰਾਜ ਜੀ ਬਚਨ ਕਰਦੇ ਨੇ, ਮਹਾਂ ਸਿੰਘ ਜੀ ਕੀ ਚਾਹੀਦਾ ਹੈ? ਜੇ ਕਹਿੰਦੇ ਹੋ ਤਾਂ ਜਾਨ ਬਖਸ਼ ਦਿੰਦੇ ਆ, ਦੁਨੀਆ ਦਾ ਰਾਜ ਦੇ ਦਿੰਦੇ ਆ। ਤੇ ਭਾਈ ਮਹਾਂ ਸਿੰਘ ਦੇ ਮੁਖ ਚੋਂ ਅਖੀਰਲੇ ਸਵਾਸਾਂ ਤੇ ਕੀ ਨਿਕਲਿਆ? ਭਾਈ ਮਹਾਂ ਸਿੰਘ ਜੀ ਕਹਿੰਦੇ ਮਹਾਰਾਜ ਜੀ ਦੁਨੀਆ ਨਾਲ ਕੀ ਰਿਸ਼ਤਾ ਜੋੜਨਾ ਹੈ, ਇਹ ਸੰਸਾਰ ਹੀ ਜਿਹੜਾ ਬਿਨਸਨਹਾਰ ਹੈ, ਸਾਡਾ ਸਭ ਕੁਛ ਖਤਮ ਹੋ ਚੁੱਕਾ ਹੈ, ਸੰਸਾਰ ਦਾ ਮੋਹ, ਕਿਰਪਾ ਕਰੋ ਜਿਹੜਾ ਬਦਾਵਾ ਅਸੀਂ ਸਿੰਘਾਂ ਨੇ ਲਿਖਿਆ ਸੀ ਉਹ ਪਾੜ ਦਿਓ। ਜੇ ਕਿਰਪਾ ਦੇ ਘਰ ਵਿੱਚ ਆਏ ਹੋ, ਸਾਡੀ ਟੁੱਟੀ ਗੰਢ ਲਓ, ਅਸੀਂ ਤੋੜ ਕੇ ਗਏ ਸੀ ਤੁਹਾਡੇ ਨਾਲੋਂ, ਤੇ ਤੁਸੀਂ ਬਦਾਵਾ ਮੈਨੂੰ ਪਤਾ ਉਹ ਚਿੱਠੀ ਪੱਤਰਿਕਾ ਸਾਂਭ ਕੇ ਰੱਖੀ ਹੋਏਗੀ। ਮਹਾਰਾਜ ਜੀ ਹੱਸ ਪਏ, ਮਹਾਂ ਸਿੰਘ ਜੀ ਤੁਹਾਨੂੰ ਪਤਾ ਉਸ ਵੇਲੇ ਮਹਾਰਾਜ ਮਹਾਰਾਜ ਨੇ ਆਪਣੇ ਕੰਬਰ ਕੱਸੇ ਚੋਂ ਬਦਾਵਾ ਚਿੱਠੀ ਪੱਤਰਿਕਾ ਕੱਢੀ। ਮਹਾਂ ਸਿੰਘ ਜੀ ਬੇਨਤੀ ਕਰਦੇ ਨੇ, ਮਹਾਰਾਜ ਸਾਡੀ ਟੁੱਟੀ ਗੰਢ ਲਓ, ਦਰਗਾਹ ਵਿੱਚ ਜਾਣਾ ਅਸੀਂ, ਸਾਨੂੰ ਜਗ੍ਹਾ ਨਹੀਂ ਮਿਲਣੀ। ਉਸ ਵੇਲੇ ਸਾਧ ਸੰਗਤ ਜੀ, ਧੰਨ ਸ੍ਰੀ ਦਸ਼ਮੇਸ਼ ਪਾਤਸ਼ਾਹ ਨੇ ਉਹ ਪੱਤਰਕਾ ਕੱਢੀ, ਉਹ ਬਦਾਵਾ ਕੱਢ ਕੇ ਅੱਖਾਂ ਦੇ ਸਾਹਮਣੇ ਮਹਾਂ ਸਿੰਘ ਦੇ ਪਾੜਿਆ ਤੇ ਬੜਾ ਖੁਸ਼ ਹੋਏ ਮਹਾਰਾਜ। ਕਹਿੰਦੇ ਮਹਾਂ ਸਿੰਘ ਜੀ, ਅੱਜ ਤੁਸੀਂ ਬੜਾ ਕੁਛ ਮੰਗ ਲਿਆ, ਖਾਲਸੇ ਨੇ ਆਪਣੀ ਟੁੱਟੀ ਗੰਢ ਲਈ ਹੈ। ਉਸ ਦਿਨ ਮਹਾਰਾਜ ਨੇ ਬਚਨ ਕੀਤੇ, ਉਹ ਖਟਰਾਵੇਂ ਦੀ ਢਾਬ ਦੇ ਉੱਤੇ ਖੜ੍ਹ ਕੇ ਕਹਿੰਦੇ ਅੱਜ ਤੋਂ ਬਾਅਦ ਇਹ ਖਤਰਾਵੇਂ ਦੀ ਢਾਬ ਤੇ ਮੇਲੇ ਲੱਗਣਗੇ, ਇਹ ਜਗ੍ਹਾ ਜਿਹੜੀ ਹੈ ਇਹ ਮੁਕਤਸਰ ਦੀ ਧਰਤੀ ਬਣੇਗੀ। ਜਿਹੜਾ ਵੀ ਇੱਥੇ ਇਸ ਦਿਨ ਆਣ ਕੇ ਸ਼ਹੀਦਾਂ ਦੇ ਨਾਂ ਤੇ ਇਸ਼ਨਾਨ ਕਰੇਗਾ, ਇਸੀ ਇਸ਼ਨਾਨ ਕਰਕੇ ਮਹਾਰਾਜ ਨੂੰ ਮਨ ਦੇ ਵਿੱਚ ਧਿਆਏਗਾ, ਯਾਦ ਕਰੇਗਾ, ਉਹਦੀ ਦੇਹ ਅਨ ਮੁਕਤ ਹੋ ਜਾਵੇਗੀ, ਉਹ ਆਤਮਾ ਉਹਦੀ ਮੁਕਤੀ ਨੂੰ ਪ੍ਰਾਪਤ ਹੋਏਗੀ। ਇਹ ਮਹਾਰਾਜ ਜੀ ਦੇ ਬਚਨ ਹੋਏ ਉੱਥੇ। ਤੇ ਸਾਧ ਸੰਗਤ ਜੀ, ਉਹ ਤਿੰਨ ਤਰੀਕ ਦਾ ਦਿਨ ਆ ਰਿਹਾ, ਉਸ ਦਿਨ ਬੱਸ ਵੀ ਜਾ ਰਹੀ ਹੈ ਦੁਖਨਿਵਾਰਨ ਸਾਹਿਬ ਤੋਂ, ਤੇ ਜਿਨ੍ਹਾਂ ਸੰਗਤਾਂ ਨੇ ਦਰਸ਼ਨ ਕਰਨੇ ਆਪ ਜੀ ਜਾ ਸਕਦੇ ਹੋ। ਤਿੰਨ ਮਈ ਨੂੰ ਉਹ ਦਿਨ ਹੈ ਜਿਸ ਦਿਨ ਜੰਗ ਹੋਈ ਸੀ। ਪਰ ਖਾਲਸੇ ਨੇ ਦਿਨ ਕਾਹਦੇ ਵਾਸਤੇ ਚੇਂਜ ਕੀਤਾ? ਕਿਉਂਕਿ ਉਸ ਵੇਲੇ ਬਹੁਤ ਗਰਮੀ ਸੀ, ਇਸ ਦਿਨਾਂ ਵਿੱਚ ਪਾਣੀ ਦੀ ਬਹੁਤ ਘਾਟ ਸੀ, ਤੇ ਜਿਸ ਵੇਲੇ ਖਾਲਸਾ ਇਹ ਦਿਨ ਮਨਾਉਂਦਾ ਸੀ ਤੇ ਪਾਣੀ ਦੀ ਘਾਟ ਕਾਰਨ ਔਖਾਈ ਹੁੰਦੀ ਸੀ। ਇਸ ਵਾਸਤੇ ਸਾਰਾ ਖਾਲਸੇ ਨੇ ਇਕੱਤਰ ਹੋ ਕੇ ਮਾਘੀ ਦਾ ਦਿਨ ਇਕੱਤਰ ਕੀਤਾ। ਇਹ ਚਾਲੀ ਮੁਕਤਿਆਂ ਦਾ ਜਿਹੜਾ ਦਿਨ ਹੈ, ਹੁਣ ਆਪਾਂ ਮਾਘੀ ਵਾਲੇ ਦਿਨ ਮਨਾਉਂਦੇ ਹਾਂ। ਪਰ ਉਸ ਦਿਨ ਖਤਰਾਣੇ ਦੀ ਢਾਬ ਜੋ ਮੁਕਤਸਰ ਸ੍ਰੀ ਗੁਰਦੁਆਰਾ ਸੁਭਾਏਮਾਨ ਹੈ, ਉੱਥੇ ਉਸ ਦਿਨ ਹੀ ਮੇਲਾ ਲੱਗਦਾ ਹੈ, ਉਹ ਸਭਾ ਮਨਾਈ ਜਾਂਦੀ ਹੈ ਸ਼ਹੀਦਾਂ ਦੇ ਯਾਦ ਵਿੱਚ। ਬੜਾ ਭਾਰੀ ਮੇਲਾ, ਜੋੜ ਮੇਲਾ ਹੁੰਦਾ ਹੈ। ਇੱਥੇ ਵੀ ਮਹਾਰਾਜ ਜੀ ਕਹਿੰਦੇ ਹਨ ਦੇਹਨ ਦੇਹ ਮੁਕਤ ਕਰਦੇ ਹਨ ਸਤਿਗੁਰੂ ਜੀ, ਗੁਰਸਿੱਖ ਨੂੰ ਨਾਮ ਦੀ ਦਾਤ ਬਖਸ਼ ਦਿੰਦੇ ਹਨ। ਇਹ ਬਚਨ ਕਰਦੇ ਹਨ ਮਹਾਰਾਜ ਜੀ ਇਸ ਪਦ ਦੇ ਵਿੱਚ, ਉਹਦੀ ਤ੍ਰਿਸ਼ਨਾ ਦੀ ਭੁੱਖ ਲਾਹ ਦਿੰਦੇ ਹਨ, ਨਾਮ ਦੀ ਦਾਤ ਉਹਦੀ ਝੋਲੀ ਵਿੱਚ ਪਾ ਕੇ। ਜੋ ਹਰ ਹਰ ਨਾਮ ਧਿਆਏਂਦੇ ਤਿਨ ਜਮ ਨੇੜ ਨ ਆਵੈ। ਜਮਾ ਜਮਾ ਦਾ ਮਹਾਰਾਜ ਜੀ ਕਹਿੰਦੇ ਕੋਈ ਲੈਣ ਦੇਣ ਨਹੀਂ ਹੁੰਦਾ, ਕਿਉਂਕਿ ਗੁਰਸਿੱਖ ਦੇਹ ਵਿੱਚ ਹੀ ਮੁਕਤ ਹੁੰਦਾ ਹੈ। ਜਨ ਨਾਨਕ ਕੋ ਹਰਿ ਕਿਰਪਾ ਕਰ ਨਿਤ ਜਪੈ ਹਰ ਨਾਮ ਹਰ ਨਾਮ ਤਰਾਵੈ। ਇਹ ਮਹਾਰਾਜ ਜੀ ਕਹਿੰਦੇ ਅਖੀਰਲੀ ਪੰਕਤੀ ਵਿੱਚ ਬੇਨਤੀ ਕਰਦੇ ਹਨ, ਜਨ ਨਾਨਕ ਮੈਂ ਦਾਸ ਨੂੰ। ਮਹਾਰਾਜ ਜੀ ਕਹਿੰਦੇ ਕਿਰਪਾ ਕਰੋ ਹਰੀ ਜੀਓ, ਹਰ ਕਿਰਪਾ ਕਰ। ਸਤਿਗੁਰੂ ਜੀਓ, ਪਰਮੇਸ਼ਰ ਜੀਓ, ਕਿਰਪਾ ਧਾਰ ਦੇਵੋ, ਮੈਂ ਤੁਹਾਡਾ ਨਾਮ ਜਪਦਾ ਰਹਾਂ। ਨਾਮ ਦੀ ਦਾਤ ਬਖਸ਼ੋ, ਹਰ ਨਾਮ ਹਰ ਨਾਮ ਹਰ ਨਾਮ ਤਰਾਵੈ। ਨਾਮ ਜਿਹੜਾ ਮਹਾਰਾਜ ਜੀ ਕਹਿੰਦੇ ਭਵ ਸਾਗਰ ਤੋਂ ਤਾਰ ਦਿੰਦਾ ਹੈ। ਜਿਨੀ ਗੁਰਮੁਖ ਨਾਮ ਧਿਆਇਆ ਤਿਨਾ ਫਿਰ ਵਿਘਨ ਨਾ ਹੋਈ RAM ਰਾਜੇ। ਦੂਜਾ ਪਦ ਮਹਾਰਾਜ ਜੀ ਅੱਗੇ ਆਰੰਭ ਕਰਦੇ ਆ, ਜਿਨੀ ਗੁਰਮੁਖ ਨਾਮ ਧਿਆਇਆ, ਜਿਨ੍ਹਾਂ ਗੁਰਮੁਖਾਂ ਨੇ ਮਹਾਰਾਜ ਜੀ ਕਹਿੰਦੇ ਹਰੀ ਨੂੰ, ਪ੍ਰਭੂ ਨੂੰ ਧਿਆਣਾ ਕੀਤਾ, ਉਹਨਾਂ ਦੇ ਸਾਰੇ ਵਿਘਨ ਨਾਸ ਹੋ ਗਏ। ਤਿਨ ਫਿਰ ਵਿਘਨ ਨਾ ਹੋਈ RAM ਰਾਜੇ। ਉਹ ਵਿਘਨਾਂ ਤੋਂ, ਸੰਸਾਰੀ ਔਗਣਾਂ ਤੋਂ ਮੁਕਤ ਹੋ ਗਏ, ਉਹਨਾਂ ਦੇ ਵਿਘਨ ਉਹਨੇ ਮਹਾਰਾਜ ਨੇ ਨਾਸ ਕਰਤੇ। ਜਿਨੀ ਸਤਿਗੁਰ ਪੁਰਖ ਮਨਾਇਆ ਤਿਨ ਪੂਜੈ ਸਭ ਕੋਈ। ਤੇ ਜਿਨ੍ਹਾਂ ਨੇ ਗੁਰੂ ਨੂੰ ਮਨਾ ਲਿਆ ਨਾ, ਸੱਚੇ ਗੁਰੂ ਨੂੰ, ਗੁਰਸਿੱਖਾਂ ਨੇ ਉਹਨੂੰ ਧਿਆ ਧਿਆ ਕੇ ਉਹਨੂੰ ਖੁਸ਼ ਕਰ ਲਿਆ ਮਾਲਕ ਨੂੰ। ਤੇ ਮਹਾਰਾਜ ਜੀ ਬਚਨ ਕਰਦੇ ਹਨ, ਜਿਹਨੇ ਸਤਿਗੁਰ ਪੁਰਖ ਮਨਾਇਆ ਤਿਨ ਪੂਜੇ ਸਭ ਕੋਈ। ਦੇਖਦਿਆਂ ਨਾ ਉਹਨਾਂ ਦੀ ਪੂਜਾ ਹੁੰਦੀ ਹੈ ਗੁਰਸਿੱਖ ਪਿਆਰਿਆਂ ਦੀ, ਭਗਤਾਂ ਦੀ, ਜਿਨ੍ਹਾਂ ਨੇ ਗੁਰੂ ਨੂੰ ਖੁਸ਼ ਕਰ ਲਿਆ, ਉਹ ਪਿਆਰੇ ਗੁਰੂ ਵਰਗੇ ਬਣ ਗਏ। ਉਹਨਾਂ ਦੀ ਸੰਸਾਰ ਵਿੱਚ ਪੂਜਾ ਹੁੰਦੀ ਹੈ, ਲੋਕ ਉਹਨਾਂ ਦਾ ਕਹਿਣਾ ਮੰਨਦੇ ਹਨ। ਜਿਨੀ ਸਤਿਗੁਰ ਪਿਆਰਾ ਸੇਵਿਆ ਤਿਨਾ ਸੁਖ ਸਦ ਹੋਈ। ਜਿਨ੍ਹਾਂ ਸਤਿਗੁਰ ਪਿਆਰੇ ਨੂੰ ਜਪਣਾ ਕੀਤਾ, ਸਤਿਗੁਰ ਪਿਆਰਾ ਸੇਵਿਆ, ਤਿਨਾ ਸੁਖ ਸਦਾ ਵਾਸਤੇ ਸੁਖ ਮਿਲ ਗਿਆ ਉਹਨਾਂ ਨੂੰ, ਸਦਾ ਸੁਖ ਹੋਈ। ਸਦਾ ਸੁਖ ਕਿਹੜਾ ਹੁੰਦਾ? ਔਰ ਬ੍ਰਹਮ ਸੁੱਖ ਜਿਹੜਾ ਆਤਮਾ ਨੂੰ ਮਿਲਦਾ। ਸੰਸਾਰੀ ਸੁੱਖ ਬਨਾਉਟੀ ਸੁੱਖ ਹਨ, ਇਹ ਸਾਨੂੰ ਮਿਲਦੇ ਹਨ ਕਰਮਾਂ ਦੇ ਸੁੱਖ। ਪਰ ਮਹਾਰਾਜ ਜੀ ਕਹਿੰਦੇ ਆਤਮਾ ਕਰਲਾਂਦੀ ਹੈ, ਉਹ ਤਦੋਂ ਸੁਖੀ ਹੁੰਦੀ ਹੈ ਜਦੋਂ ਸਤਿਗੁਰ ਪਿਆਰੇ ਦਾ ਮੇਲ ਹੁੰਦਾ ਹੈ। ਜਿਹਨੇ ਸਤਿਗੁਰ ਪਿਆਰਾ ਸੇਵਿਆ ਤਿਨ ਸੁਖ ਸਦ ਹੋਈ। ਫਿਰ ਆਤਮਾ ਪੱਖੋਂ ਗੁਰਸਿੱਖ ਸਦਾ ਵਾਸਤੇ ਖੁਸ਼ੀ ਦੇ ਘਰ ਵਿੱਚ ਸੁੱਖ ਮਾਣਦਾ ਹੈ। ਜਿਨ੍ਹਾਂ ਸਾ ਨਾਨਕ ਸਤਿਗੁਰ ਭੇਟਿਆ ਤਿਨਾ ਮਿਲਿਆ ਹਰ ਸੋਈ। ਜਿਨ੍ਹਾਂ ਨੇ ਗੁਰੂ ਨੂੰ ਮਹਾਰਾਜ ਜੀ ਨੇ ਕਹਿੰਦੇ ਧਿਆਣਾ ਕੀਤਾ, ਜਨ ਨਾਨਕ ਸਤਿਗੁਰ ਭੇਟਿਆ। ਮੈਂ ਦਾ ਮਹਾਰਾਜ ਜੀ ਕਹਿੰਦੇ ਦਾਸ ਨਾਨਕ ਨੇ ਪਰਮੇਸ਼ਰ ਨੂੰ ਧਿਆਉਣਾ ਕੀਤਾ, ਤਿਨਾ ਮਿਲਿਆ ਹਰ ਸੋਈ। ਕਹਿੰਦੇ ਉਹਨਾਂ ਨੂੰ ਉਹਨਾਂ ਦਾ ਸੱਚੇ ਮਾਲਕ ਨਾਲ ਮੇਲ ਹੋ ਗਿਆ, ਜਿਨ੍ਹਾਂ ਨੇ ਉਹਨੂੰ ਜਪਣਾ ਕੀਤਾ, ਧਿਆਉਣਾ ਕੀਤਾ। ਜਿਨ੍ਹਾਂ ਅੰਤਰ ਗੁਰਮੁਖ ਪ੍ਰੀਤ ਹੈ ਤਿਨ ਹਰ ਰਖਨ ਹਾਰਾ RAM ਰਾਜੇ। ਤੀਜਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ। ਜਿਨ੍ਹਾਂ ਦੇ ਅੰਦਰ ਮਹਾਰਾਜ ਜੀ ਕਹਿੰਦੇ ਸੱਚੇ ਦੀ ਪ੍ਰੀਤ ਹੈ, ਉਹਨਾਂ ਨੂੰ ਮਹਾਰਾਜ ਰੱਖਦੇ ਹਨ। ਕਾਹਦੇ ਤੋਂ? ਔਗਣਾਂ ਤੋਂ ਬਚਾ ਲੈਂਦੇ ਹਨ, ਗੁਨਾਹਾਂ ਤੋਂ ਮਹਾਰਾਜ ਜੀ ਬਚਾਣਾ ਕਰਦੇ ਹਨ, ਹੱਥ ਦੇ ਕੇ ਔਗਣਾਂ ਤੋਂ ਰੱਖਦੇ ਹਨ। ਜਿਨ੍ਹਾਂ ਦੇ ਅੰਦਰ ਸੱਚੇ ਦੀ ਪ੍ਰੀਤ ਆ ਜਾਂਦੀ ਹੈ, ਉਹ ਮਹਾਰਾਜ ਉਹਦਾ ਰਾਖਾ ਬਣਦੇ ਹਨ, ਉਸੇ ਗੁਰਸਿੱਖਾਂ ਦੇ ਉਹ ਰਾਖੇ ਬਣਦੇ ਹਨ। ਗੁਰੂ ਭਗਤ ਪਾਇਆ। ਅਗਲਾ ਪਦ ਮਹਾਰਾਜ ਜੀ ਅੱਗੇ ਦੱਸਦੇ ਹਨ, ਤਿਨ ਕੀ ਨਿੰਦਾ ਕੋਈ ਕਿਆ ਕਰੇ ਜਿਨ ਹਰ ਨਾਮ ਪਿਆਰਾ।
ਤੇ ਮਹਾਰਾਜ ਜੀ ਕਹਿੰਦੇ ਉਹਨਾਂ ਦੀ ਨਿੰਦਿਆ ਕੌਣ ਕਰ ਸਕਦਾ ਹੈ? ਜਿਨ੍ਹਾਂ ਨੂੰ ਨਾਮ ਹੀ ਪਿਆਰਾ ਹੈ, ਜਿਨ੍ਹਾਂ ਵਿੱਚ ਕੋਈ ਔਗਣ ਹੀ ਨਹੀਂ ਹੈ, ਜਿਨ੍ਹਾਂ ਵਿੱਚ ਕੋਈ ਗੁਨਾਹ ਨਹੀਂ ਹੈ, ਉਹਨਾਂ ਦੀ ਨਿੰਦਿਆ ਕੌਣ ਕੀ ਕਰੇਗਾ? ਮਹਾਰਾਜ ਜੀ ਕਹਿੰਦੇ ਨਿੰਦਿਆ ਤਾਂ ਉਹਨਾਂ ਦੀ ਹੁੰਦੀ ਹੈ ਜਿਹੜਾ ਕੋਈ ਗੁਨਾਹ ਕਰਦਾ, ਉਹਨੂੰ ਆਪਾਂ ਵਾਰ-ਵਾਰ ਨਿੰਦਦੇ ਹਾਂ। ਪਰ ਗੁਰਸਿੱਖਾਂ ਵਿੱਚ ਕੋਈ ਗੁਨਾਹ ਨਹੀਂ, ਔਗਣ ਨਹੀਂ। ਪਾਤਸ਼ਾਹ ਜੀ ਕਹਿੰਦੇ ਉਹਨਾਂ ਦੀ ਫਿਰ ਕੋਈ ਨਿੰਦਿਆ ਨਹੀਂ ਕਰ ਸਕਦਾ। ਪਿਆਰਾ ਜਿਨ੍ਹਾਂ ਦੇ ਨਾਲ ਹੈ, ਤਿਨ ਕੀ ਨਿੰਦਾ ਕੋਈ ਕਿਆ ਕਰੇ, ਜਿਨ ਹਰ ਨਾਮ ਪਿਆਰਾ। ਪਿਆਰਿਓ, ਜਿਨ੍ਹਾਂ ਨੂੰ ਨਾਮ ਪਿਆਰਾ ਪ੍ਰਭੂ ਦਾ, ਭਗਤੀ ਪਿਆਰੀ ਹੈ, ਉਹਨਾਂ ਦੀ ਕੋਈ ਨਿੰਦਿਆ ਨਹੀਂ ਕਰ ਸਕਦਾ। ਜੇ ਕੋਈ ਨਿੰਦਦਾ ਵੀ ਹੈ, ਉਹ ਭਾਰ ਚੱਕਦਾ, ਪੰਡ ਚੱਕਦਾ ਨਿੰਦਿਆ ਦੀ। ਉਹਨਾਂ ਦਾ ਕੁਝ ਵਿਗੜਦਾ ਨਹੀਂ ਗੁਰਸਿੱਖਾਂ ਦਾ, ਪਰ ਨਿੰਦਕਾਂ ਦਾ ਕੁਝ ਰਹਿੰਦਾ ਨਹੀਂ ਹੈ। ਜਿਹੜੇ ਗੁਰਮੁਖਾਂ ਦੀ, ਭਗਤਾਂ ਦੀ ਨਿੰਦਿਆ ਕਰਦੇ ਹਨ ਪਿਆਰੇ, ਉਹਨਾਂ ਦਾ ਸੁਭਾਅ ਥੋੜ੍ਹਾ ਬਦਲ ਸਕਦੇ ਹਨ, ਉਹ ਤਾਂ ਜਪਦੇ ਰਹਿੰਦੇ ਹਨ, ਉਹਨਾਂ ਦਾ ਭਗਤੀ ਵਾਲਾ ਸੁਭਾਅ ਹੁੰਦਾ, ਪਰ ਨਿੰਦਕਾਂ ਦੇ ਪੱਲੇ ਕੁਝ ਵੀ ਨਹੀਂ ਪੈਂਦਾ। ਜਿਨ ਹਰ ਸੇਤੀ ਮਨ ਮਾਨਿਆ, ਸਭ ਦੁਸ਼ਟ ਝੱਖ ਮਾਰਾ। ਜਿਨ੍ਹਾਂ ਨੇ ਨਾਮ ਦੇ ਨਾਲ ਮਨ ਨੂੰ ਮਨਾ ਲਿਆ, ਮਨ ਉਹਦੇ ਨਾਮ ਨਾਲ ਜਿਨ੍ਹਾਂ ਦਾ ਜੁੜ ਗਿਆ। ਜਿਨ ਹਰ ਸੇਤੀ ਮਨ ਮਾਨਿਆ, ਸਭ ਦੁਸ਼ਟ ਝੱਖ ਮਾਰਾ। ਜਿਹੜੇ ਝੱਖ ਮਾਰਦੇ ਨੇ ਦੁਸ਼ਟ ਲੋਕ, ਮਹਾਰਾਜ ਜੀ ਕਹਿੰਦੇ ਉਹ ਕੁਝ ਵੀ ਨਹੀਂ ਵਿਗਾੜ ਸਕਦੇ, ਉਹ ਝੱਖਾ ਹੀ ਮਾਰਦੇ ਰਹਿ ਜਾਂਦੇ ਹਨ, ਕਿਉਂਕਿ ਮਨ ਗੁਰਮੁਖਾਂ ਦਾ ਉਹਦੇ ਚਰਨਾਂ ਵਿੱਚ ਭੇਟਾ ਹੋ ਜਾਂਦਾ, ਉਹਨਾਂ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਜਨ ਨਾਨਕ ਨਾਮ ਅਰਾਧਿਆਇਆ, ਹਰ ਰਖਨ ਹਾਰਾ। ਤੇ ਪਿਆਰਿਓ, ਅਖੀਰਲੀ ਤੁਕ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ, ਜਨ ਨਾਨਕ ਮੈਂ ਦਾਸ ਨਾਮ ਨੂੰ ਧਿਆਉਣਾ ਕੀਤਾ, ਕਿਉਂਕਿ ਹਰੀ ਜਿਹੜਾ ਉਹ ਸਾਰਿਆਂ ਦਾ ਰਾਖਾ ਬਣਦਾ, ਗੁਰਸਿੱਖਾਂ ਦਾ, ਦਾਸਾਂ ਦਾ ਉਹ ਰਾਖਾ ਹੈ। ਹਰ ਜੁਗ ਜੁਗ ਭਗਤ ਪਾਇਆ, ਪੈਜ ਰੱਖਦਾ ਆ ਰਾਮ ਰਾਜੇ। ਅਖੀਰਲਾ ਬੰਦ ਮਹਾਰਾਜ ਜੀ ਸ਼ਬਦ ਦਾ ਆਰੰਭ ਕਰਦੇ ਹਨ, ਅਖੀਰਲਾ ਸ਼ਬਦ ਜਿਹੜਾ ਕਿ ਆਪਾਂ ਰੋਜ਼ ਹੀ ਪੜ੍ਹਦੇ ਹਾਂ, ਆਸਾ ਦੀ ਵਾਰ ਦਾ ਅਖੀਰਲਾ ਛੱਕਾ। ਤੇ ਮਹਾਰਾਜ ਜੀ ਇੱਥੇ ਫਿਰ ਭਗਤਾਂ ਦੀ ਉਸਤਤ ਗਾਉਂਦੇ ਹਨ, ਹਰ ਜੁਗ ਜੁਗ ਭਗਤ ਪਾਇਆ, ਪੈਜ ਰੱਖਦਾ ਆ ਰਾਮ ਰਾਜੇ। ਤੇ ਪਾਤਸ਼ਾਹ ਜੀ ਕਹਿੰਦੇ ਜੁਗਾਂ ਤੋਂ ਹੀ ਹੈ, ਜੁਗਾਂ ਤੋਂ ਮੈਂ ਭਗਤਾਂ ਦੀ ਕਹਿੰਦੇ ਹਰੀ ਪੈਜ ਰੱਖਦਾ, ਜੁਗਾਂ ਤੋਂ ਹੀ ਰੱਖਦਾ ਆਇਆ। ਅੱਗੇ ਮਹਾਰਾਜ ਜੀ ਫਿਰ ਉਦਾਹਰਣ ਲੈਂਦੇ ਨੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਮਹਾਰਾਜ ਜੀ ਕਹਿੰਦੇ ਪਾਪੀਆਂ ਦਾ ਉਹ ਵਧ ਕਰਦਾ, ਭਗਤਾਂ ਨੂੰ ਉਹ ਰੱਖਦਾ ਹੈ। ਹਰਨਾਕਸ਼ ਨੂੰ, ਪਿਤਾ ਨੂੰ, ਜਿਹੜਾ ਪਾਪੀ ਸੀ ਹਰਨਾਕਸ਼, ਉਹਦਾ ਉਹਨੇ ਵਧ ਕਰਤਾ, ਤੇ ਪੁੱਤਰ ਸੀ ਪ੍ਰਹਿਲਾਦ, ਭਗਤ ਸੀ, ਉਹਦੀ ਰਕਸ਼ਾ ਕੀਤੀ। ਪਾਪੀਆਂ ਨੂੰ ਪਾਪ ਤੋਂ ਨਿਵਰਤੀ ਦਿਵਾਉਣ ਵਾਸਤੇ ਉਹ ਪਾਪੀਆਂ ਦਾ ਵਧ ਕਰਦਾ ਤੇ ਭਗਤਾਂ ਨੂੰ ਰੱਖ ਮਹਾਰਾਜ ਜੀ ਰੱਖਣਾ ਕਰਦੇ ਹਨ। ਇੱਥੇ ਮਹਾਰਾਜ ਜੀ ਸਾਨੂੰ ਉਦਾਹਰਣ ਦੇ ਕੇ ਦੱਸ ਰਹੇ ਹਨ ਕਿ ਜੁਗਾਂ ਤੋਂ ਹੀ ਉਹ ਭਗਤਾਂ ਨੂੰ ਰੱਖ ਰਿਹਾ।
ਹਰਨਾਕਸ਼ ਵੱਡਾ ਪਾਪੀ ਸੀ ਤੇ ਇਹ ਪੁੱਤਰ ਜਿਹੜਾ ਸੀ ਪ੍ਰਹਿਲਾਦ, ਉਹ ਭਗਤ ਸੀ, ਤੇ ਉਹਦੀ ਰੱਖਿਆ ਕਰਨ ਵਾਸਤੇ ਨਰਸਿੰਘ ਦਾ ਰੂਪ ਧਾਰਨ ਕਰਕੇ ਭਗਵਾਨ ਆਏ। ਰਿਹਾ ਨਹੀਂ ਗਿਆ ਭਗਵਾਨ ਤੋਂ। ਇਸ ਵੇਲੇ ਬਹੁਤ ਜ਼ਿਆਦਾ ਅਤਿਆਚਾਰ ਕੀਤਾ, ਛੋਟੀ ਜਿਹੀ ਆਯੂ ਹੈ, ਬੰਦ ਕਰਤਾ, ਪਿੰਜਰੇ ਵਿੱਚ ਪਾਤਾ, ਕੈਦ ਵਿੱਚ ਪਾਤਾ, ਬੜੇ ਕਸ਼ਟ ਦਿੱਤੇ ਤੇ ਕੁਛ ਨਹੀਂ ਵਿਗਾੜ ਸਰਿਆ ਭਗਤ ਦਾ। ਘਰ ਦੇ ਵਿੱਚ ਸ਼ਰੀਕ ਪੈਦਾ ਹੋ ਗਿਆ। ਲੋਕਾਂ ਨੂੰ ਕਹਿੰਦਾ ਸੀ ਹਰਨਾਕਸ਼ ਕਿ ਮੇਰੀ ਪਰਜਾ ਨੂੰ ਕਹਿ ਦੋ, ਰਾਜਾ ਸੀ, ਅਤਿਆਚਾਰੀ ਰਾਜਾ, ਕਹਿੰਦੇ ਹਰ ਪਾਸੇ ਢੰਡੋਰਾ ਫੇਰ ਦੋ, ਕੋਈ ਵੀ ਭਗਵਾਨ ਦਾ ਨਾਮ ਨਾ ਲਏ। ਪਹਿਲੋਂ ਭਗਵਾਨ ਨੂੰ ਹੀ ਚੇਤੇ ਕਰਕੇ, ਉਹਦੀ ਬੰਦਗੀ ਕਰਕੇ, ਭਗਤੀ ਕਰਕੇ ਵਰ ਲੈ ਲੇ। ਉਸੇ ਭਗਵਾਨ ਦਾ ਸ਼ਰੀਕ ਬਣ ਕੇ ਬਹਿ ਗਿਆ। ਹੁਣ ਵੀ ਲੋਕ ਬਣਦੇ ਹਨ, ਉਸੇ ਭਗਵਾਨ ਤੋਂ ਲੈ ਕੇ ਉਹਦੀ ਮੰਗਤੇ ਬਣ ਕੇ, ਉਹਦੇ ਤੋਂ ਖੈਰ ਲੈ ਕੇ ਉਹਦੀ ਦਿੱਤੀ ਹੋਈ ਖੈਰ ਨੂੰ ਦੁਰਵਰਤੋਂ ਕਰਦੇ ਹਨ, ਉਸ ਦੀਆਂ ਸ਼ਕਤੀਆਂ ਨੂੰ ਉਹਦੇ ਤੇ ਚਲਾਈ ਜਾਂਦੇ ਹਨ। ਉਹ ਲੋਕ ਭੁੱਲ ਜਾਂਦੇ ਹਨ ਕਿ ਪਰਮਾਤਮਾ ਹਰੀ ਪਰਮੇਸ਼ਰ ਉਹੀ ਸ੍ਰਿਸ਼ਟੀ ਦਾ, ਕਾਇਨਾਤ ਦਾ ਮਾਲਕ ਹੈ। ਉਹਦੇ ਤੇ ਜੇ ਦੁਰਵਰਤੋਂ ਕਰਾਂਗੇ, ਅਤਿਆਚਾਰ ਕਰਾਂਗੇ ਉਸੇ ਸ਼ਕਤੀਆਂ ਦਾ, ਤੇ ਮਹਾਰਾਜ ਜੀ ਕਿਹੜਾ ਦੇਖਦੇ ਨਹੀਂ। ਉਹ ਤਾਂ ਜੇ ਸਾਨੂੰ ਦੇ ਸਕਦੇ ਹਨ, ਖੋਹ ਵੀ ਸਕਦੇ ਹਨ, ਲੈ ਵੀ ਸਕਦੇ ਹਨ। ਮਹਾਰਾਜ ਜੀ ਸਾਨੂੰ ਦੱਸਦੇ ਹਨ, ਸੁਖਮਨੀ ਸਾਹਿਬ ਜੀ ਦੇ ਵਿੱਚ ਆਪਾਂ ਪੜ੍ਹਦੇ ਹਨ, ਦਸ ਵਸਤੂ ਲੈ ਪਾਸੇ ਪਾਵੇ, ਏਕ ਵਸ ਕਰ ਖੋਟ ਗਵਾਵੇ, ਇੱਕ ਭੀ ਨਾ ਦੇ ਦਸ ਭੀ ਹਿਰਲੇ ਤੋ ਮੂੜਾ ਉਹ ਕਾ ਕਰੇ ਮੂੜੇ ਮੂਰਖ ਮਨੁੱਖ, ਤੂੰ ਕੀ ਕਰ ਸਕਦਾ? ਜਿਹੜੀਆਂ ਦਸ ਪਹਿਲੋਂ ਦਿੱਤੀਆਂ ਨੇ ਉਹ ਤਾਂ ਵਿਸਾਰਤੀਆਂ, ਜੇ ਉਹਨੇ ਇੱਕ ਨਹੀਂ ਦਿੱਤੀ ਤੈਨੂੰ ਦੁਖਦਾਈ ਹੋ ਸਕਦੀ ਸੀ, ਤੇ ਤੂੰ ਲਾਂਭੇ ਦੇਨਾ ਸ਼ਰੀਕ ਬਣ ਕੇ ਉਹਨੂੰ ਮਿਹਣੇ ਮਾਰਦਾ ਪਰਮਾਤਮਾ ਨੂੰ। ਪਰ ਜਿਹੜੀਆਂ ਦਸ ਦਿੱਤੀਆਂ ਨੇ ਪਿਆਰਿਓ, ਜੇ ਉਹ ਵੀ ਖੋਹ ਲਵੇ, ਜੇ ਉਹ ਵੀ ਲੈ ਲਵੇ, ਕੀ ਵਿਗਾੜ ਸਕਦੇ ਆ? ਕਿਉਂਕਿ ਉਹ ਮਾਲਕ ਹੈ, ਉਹ ਸਾਈਂ ਹੈ, ਉਹ ਮਾਲਕ ਹੈ, ਉਹ ਖੋਹ ਵੀ ਸਕਦਾ ਜੇ ਦੇ ਸਕਦਾ। ਅਸੀਂ ਉਹ ਭੁੱਲ ਜਾਂਦੇ ਹਾਂ, ਇੰਨੀਆਂ ਦਾਤਾਂ ਉਹਨੇ ਬਖਸ਼ੀਆਂ ਨੇ, ਸੁੱਖ ਬਖਸ਼ਿਆ ਨੇ, ਜੇ ਇੱਕ ਨਹੀਂ ਦਿੱਤੀ ਤਾਂ ਹੋ ਸਕਦਾ ਉਹ ਸਾਡੇ ਲਈ ਦੁਖਦਾਈ ਹੋਵੇ, ਪਰ ਇਹ ਭੁੱਲ ਕੇ ਅਸੀਂ ਉਹਨੂੰ ਮਿਹਣੇ ਮਾਰਦੇ ਹਾਂ, ਉਹਨੂੰ ਦੁਰਵਚਨ ਬੋਲਦੇ ਹਾਂ ਪਰਮਾਤਮਾ ਨੂੰ, ਅਸੀਂ ਉਹਨੂੰ ਵਿਸਾਰ ਦਿੰਦੇ ਹਾਂ ਕਿ ਉਹ ਸਾਈਂ, ਉਹ ਸ੍ਰਿਸ਼ਟੀ ਦਾ ਮਾਲਕ ਹੈ, ਅਸੀਂ ਤਾਂ ਉਹਦੇ ਬਖਸ਼ੇ ਭੇਜੇ ਹੋਏ ਜੀਵ ਹਾਂ, ਉਹ ਲੈ ਵੀ ਸਕਦਾ ਸਾਡੇ ਤੋਂ ਸਭ ਕੁਛ, ਜੇ ਦੇ ਸਕਦਾ ਲੈ ਵੀ ਸਕਦਾ, ਪਰ ਉਹਦਾ ਬਿਰਦ ਹੈ, ਉਹ ਕਰਮਾਂ ਦੇ ਦਿੰਦਾ ਸਾਰਿਆਂ ਨੂੰ, ਕਰਮਾਂ ਜਦੋਂ ਪੂਰੇ ਹੁੰਦੇ ਹਨ ਤੇ ਉਹ ਖੋਹ ਲੈ ਵੀ ਜਾਂਦਾ। ਉੱਥੇ ਸਾਡਾ ਜ਼ੋਰ ਨਹੀਂ, ਬੇਨਤੀ ਚੱਲਦੀ ਹੈ। ਹਰਨਾਕਸ਼ ਨੂੰ ਮਾਰ ਕੇ ਪ੍ਰਹਿਲਾਦ ਨੂੰ ਬਚਾਉਣਾ ਕੀਤਾ। ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ। ਤੇ ਪਿਆਰਿਓ ਹੰਕਾਰੀਆਂ ਵੱਲੋਂ ਪਿੱਠ ਕਰ ਲੈਂਦਾ। ਜਿਹੜੇ ਬਹੁਤੇ ਹੰਕਾਰੀ ਹੁੰਦੇ ਨਾ, ਹਉਮੈ ਕਰਦੇ ਹਨ, ਉਹਨਾਂ ਵੱਲ ਸਮਝ ਲਓ ਉਹਦੀ ਪਿੱਠ ਹੈ। ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਜਪਣ ਵਾਲਿਆਂ ਨੂੰ ਉਹਦਾ ਮੁੱਖ ਹੁੰਦਾ ਪਿਆਰਿਓ। ਜਿਹੜੇ ਨਾਮ ਜਪਦੇ ਹਨ ਗੁਰਮੁਖ ਪਿਆਰੇ, ਉਹਨਾਂ ਵੱਲ ਉਹਦਾ ਮੁੱਖ ਹੈ, ਹੰਕਾਰੀਆਂ ਵੱਲੋਂ ਪਿੱਠ ਕਰ ਦਿੰਦਾ। ਜਿਹੜੇ ਉਹਨੂੰ ਭੁੱਲ ਜਾਂਦੇ ਹਨ, ਜਿਹੜੇ ਹਉਮੈ ਵਿੱਚ ਆਪਣੇ ਆਪ ਨੂੰ ਵੱਡਿਆ ਸਮਝਦੇ ਹਨ। ਮਹਾਰਾਜ ਜੀ ਬੇਨਤੀ ਕਰਦੇ ਹਨ, ਜਨ ਨਾਨਕ ਐਸਾ ਹਰ ਸੇਵਿਆ ਅੰਤ ਲਏ ਛਡਾਇਆ।
ਜਿਨ੍ਹਾਂ ਨੇ ਮਹਾਰਾਜ ਜੀ ਕਹਿੰਦੇ ਉਹਨੂੰ ਸੇਵਨਾ ਕੀਤਾ, ਭਾਵ ਜਪਣਾ ਕੀਤਾ, ਮਹਾਰਾਜ ਜੀ ਕਹਿੰਦੇ ਮੈਂ ਜਨ ਉਹ ਮਾਲਕਾ ਤੈਨੂੰ ਜਪਣਾ ਕਰਦਾ, ਤੈਨੂੰ ਧਿਆਉਣਾ ਕਰਦਾ ਵਾਂ, ਕਿਉਂ ਅੰਤ ਵੇਲੇ ਤੂੰ ਹੀ ਛਡਾਣਾ ਕਰਦਾ। ਜਿੱਥੇ ਕੋਈ ਦੋਸਤੀ ਨਹੀਂ, ਜਿੱਥੇ ਕੋਈ ਸੰਗੀ ਸਾਥੀ ਨਹੀਂ, ਜਿੱਥੇ ਮਾਂ ਪਿਓ ਭੈਣ ਭਰਾ ਸਾਰਾ ਕੁਝ ਇਹ ਸਾਥ ਟੁੱਟ ਜਾਂਦਾ। ਮਾਤ ਪਿਤਾ ਸੁਤ ਮੀਤ ਨਾ ਭਾਈ, ਤਹਾਂ ਉਹਾਂ ਨਾਮ ਤੇਰੇ ਸੰਗ ਸੁਹਾਈ। ਪੜ੍ਹਦੇ ਨਾ ਆਪਾਂ, ਜਿੱਥੇ ਮਾਤਾ ਪਿਤਾ, ਜਿੱਥੇ ਕੋਈ ਵੀ ਸਹਾਇਤਾ ਕਰਨ ਵਾਲਾ ਨਹੀਂ, ਉੱਥੇ ਨਾਮ ਸਹਾਇਤਾ ਕਰਦਾ। ਮਹਾਰਾਜ ਜੀ ਕਹਿੰਦੇ ਅੰਤ ਵੇਲੇ ਤੈਨੂੰ ਸੱਚੇ ਨਾਮ ਨੇ ਛਡਾਣਾ ਜਮਾਂ ਤੋਂ। ਇਸ ਕਰਕੇ ਉਹੀ ਸਿਰਾ ਅਸਲੀ ਮਿੱਤਰ ਹੈ, ਸੰਗੀ ਸਾਥੀ ਹੈ, ਉਹਨੂੰ ਵਿਸਾਰ ਕੇ ਦੁਨੀਆ ਨੂੰ ਨਾ ਚੇਤੇ ਕਰ, ਪਰਮਾਤਮਾ ਦੇ ਨਾਮ ਨੂੰ ਚੇਤੇ ਰੱਖ, ਜਿਹੜਾ ਕਿ ਤੇਰੀ ਆਤਮਾ ਦਾ ਵੀ ਸੰਗੀ ਸਾਥੀ ਬਣੇਗਾ। ਇਹ ਭਾਈ ਸ਼ਬਦਾਂ ਦੀ ਵਿਚਾਰ ਹੈ। ਇੱਥੇ ਇਹ ਸ਼ੰਤ ਮਹਾਰਾਜ ਜੀ ਦੇ ਸੰਪੂਰਨ ਹੁੰਦੇ ਹਨ। ਅਗਲਾ ਸ਼ੰਤ ਮਹਾਰਾਜ ਜੀ ਦਾ ਆਰੰਭ ਹੋਵੇਗਾ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।